ਅੱਜ ਮੈਂ ਤੇ ਨੌ ਨਾਲ ਜਾ ਰਹੇ ਹਾਂ ਜੀ ਭੋਗ ਤੇ ਪਿੰਡ।
ਸੈ ਸੇਖਣ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਆ।
ਤੇ ਅੱਜ ਇਹਨੇ ਸੈਰ ਕਰਾਉਣੀ ਅਸੀਂ ਤੇ ਕੋਈ ਦੋ ਤਿੰਨ ਕਿਲੋਮੀਟਰ ਦੂਰ ਢਾਣੀ ਹੈ, ਉੱਥੋਂ ਇਹ ਤੁਰ ਕੇ ਆਉਣਗੇ। ਤੇ ਜੇ ਕਿਸੇ ਨੇ ਮਤਲਬ ਪੰਜ ਲੱਖ ਵਾਲਾ ਕਾਰਡ ਬਣਾਉਣਾ ਇਲਾਜ ਵਾਲਾ, ਜਾਂ ਕੋਈ ਤੁਹਾਡਾ ਜਿਹੜਾ ਦੋ ਹਜ਼ਾਰ ਰੁਪਏ ਰੁਕਿਆ ਹੋਇਆ ਜਾਂ ਹੋਰ ਕੋਈ ਕੰਮ ਹੈ, ਤਾਂ ਤੁਸੀਂ ਬਾਈ ਨੂੰ ਕੰਟੈਕਟ ਕਰ ਸਕਦੇ ਹੋ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਮੈਂ ਤੇ ਨੌ ਨਾਲ ਜਾ ਰਹੇ ਹਾਂ ਜੀ ਭੋਗ ਤੇ ਪਿੰਡ, ਤੇ ਦਿਖਾਉਣੇ ਆ ਤੁਹਾਨੂੰ ਪਿੰਡ ਦਾ ਰੌਣਕ ਮੇਲਾ। ਆਜੋ ਕਰਾਂ ਵੱਧਦੇ ਹਾਂ ਆਪਾਂ ਅੱਜ ਦੀ video ਵੱਲ। ਵਾਹ ਵੀ ਵਾਹ, ਇਕੱਠ ਬਹੁਤ ਹੈ। ਮਨਜੋਤ ਸਿੰਘ। ਲਓ ਜੀ, ਹੁਣ ਜਾਂਦੇ ਆਪਾਂ ਚਾਚਾ ਨੂੰ ਚੜਾਉਣ ਤੇ ਫੇਰ ਵਿਹਲੇ ਹੀ ਆ। ਸਤਨਾਮ waheguru ਸੱਚੇ ਪਾਤਸ਼ਾਹ।
ਨਾਨਕ ਰਾਮ ਚੜ੍ਹਦੀ ਕਲਾ। ਅਕਾਲ ਹੈ ਸਹਿ ਸੇਖਣ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਆ। ਜੋ ਪ੍ਰਭ ਕੋ ਮਿਲ ਬੁਝੈ ਹੈ, ਰਾਜ ਕਰੇਗਾ ਖਾਲਸਾ। ਵਾਰ ਹੋਏ ਸੇ ਮਰੇਂਗੇ, waheguru ਨਾਮ ਜਹਾਜ ਹੈ। ਜੋ ਸ਼ਰਧਾ ਕਰ ਸੇ ਮੰਗੇ, waheguru ਨਾਮ ਜਹਾਜ ਹੈ। ਜੋ ਸ਼ਰਧਾ ਕਰ ਸੇ ਮੰਗੇ। ਬੋਲੇ ਸੋ ਨਿਹਾਲ।
ਮੇਰੇ ਨਾਲ ਜਾ ਰਹੇ ਨੇ ਅੱਜ ਪਨਵੀਰ ਸਿੰਘ ਮਾਨ ਸਾਹਿਬ, ਤੇ ਅੱਜ ਇਹਨੇ ਸੈਰ ਕਰਾਉਣੀ ਅਸੀਂ, ਤੇ ਕੋਈ ਦੋ ਤਿੰਨ ਕਿਲੋਮੀਟਰ ਦੂਰ ਢਾਣੀ ਹੈ, ਉੱਥੋਂ ਇਹ ਤੁਰ ਕੇ ਆਉਣਗੇ। ਤਾਂ ਕਰਕੇ ਫਿਰ ਅਸੀਂ ਉਹਨਾਂ ਨੂੰ ਛੱਡ ਕੇ ਆਉਣੇ ਆ ਉੱਥੇ ਅੱਜ, ਤੇ ਕੱਲਿਆਂ ਨੇ ਆਉਣਾ ਤੁਰ ਕੇ, ਤੁਰ ਕੇ ਵੀ ਨਹੀਂ ਆਉਣਾ, ਭੱਜ ਕੇ ਆਉਣਾ। ਠੀਕ ਹੈ, ਮਨਜ਼ੂਰ ਹੈ? ਬਸ ਠੀਕ ਹੈ। ਪੇਪਰ ਹੋ ਗਏ ਤੇਰੇ? ਪਾਰਟੀ ਕੋ ਦੇ ਰਿਹਾ?
ਪਾਸ ਹੋ ਗਿਆ ਕਿ ਨਹੀਂ? ਕਿੰਨੇ ਪਰਸੈਂਟ ਨੰਬਰ ਆਏ ਆ? ਲਾ ਦਿਓ ਜੀ ਇੱਥੇ ਹੈ। ਹਾਂਜੀ, ਮਿਲੋ ਇੰਦਰਜੀਤ ਨੂੰ, ਲੈਟ ਸਾਹਿਬ ਨੂੰ, ਫੁੱਲੂ ਖੇੜੇ ਤੋਂ ਆਪਣੇ ਯਾਰ। ਤੇ ਜੇ ਕਿਸੇ ਨੇ ਮਤਲਬ ਪੰਜ ਲੱਖ ਵਾਲਾ ਕਾਰਡ ਬਣਾਉਣਾ ਇਲਾਜ ਵਾਲਾ, ਜਾਂ ਕੋਈ ਤੁਹਾਡਾ ਜਿਹੜਾ ਦੋ ਹਜ਼ਾਰ ਰੁਪਏ ਰੁਕਿਆ ਹੋਇਆ ਜਾਂ ਹੋਰ ਕੋਈ ਕੰਮ ਹੈ, ਤਾਂ ਤੁਸੀਂ ਬਾਈ ਨੂੰ ਕੰਟੈਕਟ ਕਰ ਸਕਦੇ ਹੋ। ਤੇ ਮਾੜਾ ਦੱਸੋ ਜੀ ਹੋਰ ਵੀ ਕੀ ਕੁਛ ਆਪਣੇ ਕੋਲੇ ਮਤਲਬ?
ਮੇਰਾ ਨਾਮ ਇੰਦਰਜੀਤ ਸਿੰਘ ਜੀ, ਪਿੰਡ ਮੇਰਾ ਫੁੱਲੂ ਖੇੜਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਹਾਂਜੀ। ਹਾਂਜੀ।
ਮੈਂ ਪੰਜ ਲੱਖ ਵਾਲੇ ਇਲਾਜ ਵਾਲੇ ਕਾਰਡ ਬਣਾਉਣਾ ਹੁੰਦਾ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਕਾਰਡ ਆ ਜਿਹੜੇ, ਇਹ ਜਿਹੜਾ ਗਰੀਬ ਪਰਿਵਾਰ ਹੈ ਉਹਨਾਂ ਦੇ ਤਾਂ ਬਣਦੇ ਆ ਜੀ ਇਹ ਰਾਸ਼ਨ ਕਾਰਡ ਦੇ ਥਰੂ।
ਹਾਂਜੀ, ਠੀਕ ਹੈ ਜੀ।
ਤੇ ਜਿਹੜੇ ਹੈਗੇ ਆ ਵਰਗ ਮਿਸਤਰੀ ਜਾਤੀ ਦੇ ਬੰਦੇ, ਉਹਨਾਂ ਕੋਲੇ ਲਾਭਪਾਤਰੀ ਕਾਪੀ ਹੁੰਦੀ ਹੈ ਜੀ, ਇਹਨਾਂ ਦੇ ਉਸ ਦੇ ਹਿਸਾਬ ਨਾਲ ਬਣਦੇ ਆ।
ਹਾਂਜੀ, ਠੀਕ ਹੈ ਜੀ। ਓਕੇ ਓਕੇ ਜੀ।
ਤੇ ਜਿਹੜੇ ਜ਼ਿਮੀਂਦਾਰ ਆ ਆਪਣੇ ਜੇ ਫਾਰਮ ਨਾਲ ਬਣਦੇ ਉਹਨਾਂ ਦੇ ਜੀ।
ਓਕੇ ਓਕੇ, ਠੀਕ ਹੈ ਜੀ।
ਜਾਂ ਕਿਸੇ ਦਾ ਪਹਿਲਾਂ ਕੋਈ ਕਾਰਡ ਬੰਦ ਹੈ, ਕੇ ਵਾਈ ਸੀ ਹੋਣ ਵਾਲੀ ਰਹਿੰਦੀ ਹੈ, ਉਹ ਵੀ ਮੈਨੂੰ ਮਿਲ ਸਕਦੇ ਜੀ, ਉਹਨਾਂ ਦੇ ਵੀ ਕਾਰਡ ਅਸੀਂ ਚਲਾ ਕੇ ਦਿੰਦੇ ਹਾਂ।
ਹਾਂਜੀ, ਠੀਕ ਹੈ ਠੀਕ ਹੈ ਜੀ, ਉਹ ਵੀ ਹੋ ਜਾਂਦਾ। ਠੀਕ ਹੈ ਜੀ।
ਤੇ ਜੋ ਇੱਕ ਇਹ ਕਾਰਡ ਇੱਕ ਸਾਲ ਵਾਸਤੇ ਬਣਦਾ ਜੀ, ਇੱਕ ਸਾਲ ਤੋਂ ਬਾਅਦ ਇਹ ਰੀਨਿਊ ਕਰਾਉਣਾ ਪੈਂਦਾ ਕਾਰਡ।
ਠੀਕ ਹੈ ਜੀ। ਕਰਾਉਣਾ ਹੀ ਪੈਂਦਾ।
ਹਾਂਜੀ, ਇਹਦੀ I D ਖਾਲੀ ਹੋ ਜਾਂਦੀ ਹੈ ਤੇ ਉਹ ਤੋਂ ਬਾਅਦ ਫਿਰ ਨਵੀਂ I D ਆਉਂਦੀ ਹੈ, ਨਵੀਂ ਫੋਟੋ ਲੱਗਦੀ ਹੈ ਤੇ ਫਿਰ ਦੁਬਾਰੇ ਕਾਰਡ ਚੱਲ ਪੈਂਦਾ।
ਓਕੇ ਓਕੇ। ਹਾਂਜੀ। ਤੇ ਹਾਂਜੀ
ਇਹ ਜਿਹੜੇ ਇਹ ਕਾਰਡ ਹੈ ਇਹਦੇ ਤੇ ਇਹ ਕੁਛ ਪ੍ਰਾਈਵੇਟ ਹਸਪੀਟਲ ਵੀ ਚੱਕ ਲੈਂਦੇ ਇਹਨੂੰ, ਤੇ ਸਰਕਾਰੀ ਹਸਪੀਟਲ 'ਚ ਵੀ ਇਲਾਜ ਫ੍ਰੀ ਹੈ ਜੀ ਇਹਦਾ।
ਹਾਂਜੀ, ਇਹਦੇ ਨਾਲ ਜੀ ਪੰਜ ਲੱਖ ਤੱਕ ਦਾ ਜੀ?
ਹਾਂਜੀ ਹਾਂਜੀ, ਪੰਜ ਲੱਖ ਤੱਕ ਦਾ। ਤੇ ਇੱਕ ਜਿਹੜੇ ਸੱਤਰ ਸਾਲ ਦੇ ਬਜ਼ੁਰਗ ਹੈ, ਜਿਨ੍ਹਾਂ ਦੀ ਡੇਟ ਆਫ ਬਰਥ ਉੱਨੀ ਸੌ ਪਚਵੰਜਾ ਇਸ ਟਾਈਮ ਇਸ ਸਾਲ ਦੇ ਵਿੱਚ ਤੇ ਉੱਨੀ ਸੌ ਪਚਵੰਜਾ ਤੋਂ ਘੱਟ ਹੈ, ਉਹਨਾਂ ਵਾਸਤੇ ਵੇ ਵੰਦਨਾ ਕਾਰਡ ਬਣਦਾ, ਆਯੁਸ਼ਮਾਨ ਵੇ ਵੰਦਨਾ।
ਹਾਂਜੀ, ਦੋ ਹਜ਼ਾਰ ਪੱਚੀ 'ਚ। ਠੀਕ ਹੈ ਜੀ। ਉਹ ਕੀ ਹੁੰਦਾ ਜੀ?
ਉਹਦੇ ਥਰੂ ਥੋੜ੍ਹਾ ਜਿਹਾ ਨਾ ਫੈਸਿਲਿਟੀ ਜ਼ਿਆਦਾ ਮਿਲਦੀ ਹੈ ਜੀ।
ਕਿਵੇਂ ਜੀ?
ਇਹ ਜਿਹੜਾ ਸੱਤਰ ਸੀਨੀਅਰ ਸਿਟੀਜ਼ਨ 'ਚ ਆ ਜਾਂਦੇ ਆ ਜੀ, ਸੱਤਰ ਸਾਲ ਵਾਲੇ, ਉਹਨਾਂ ਨੂੰ ਕਿਸੇ ਜੇ ਫਾਰਮ ਦੀ ਲੋੜ ਨਹੀਂ, ਕਿਸੇ ਰਾਸ਼ਨ ਕਾਰਡ ਦੀ ਲੋੜ ਨਹੀਂ, ਓਨਲੀ ਇਕੱਲਾ ਆਧਾਰ ਕਾਰਡ ਨਾਲ ਲੈ ਕੇ ਆਉਣ ਤੇ ਕਾਰਡ ਆਪਦਾ ਬਣਾ ਕੇ ਲੈ ਜਾਣ ਤੇ ਆਪਦਾ ਇਲਾਜ ਜਿਹੜਾ ਕੋਈ ਉਹਨਾਂ ਦੀ ਹੈ, ਜੋ ਵੀ ਕੋਈ ਹੈਗਾ ਇਲਾਜ, ਉਹ ਕਰਵਾ ਸਕਦੇ ਆ ਉਹ।
ਓਕੇ ਓਕੇ, ਹਾਂਜੀ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ। ਤੇ ਜੇ ਕਾਰਡਾਂ ਦੀ ਗਿਣਤੀ ਥੋੜ੍ਹੀ ਮੋਟੀ ਜ਼ਿਆਦਾ ਹੁੰਦੀ, ਦਸ ਤੋਂ ਜਾਂ ਵੀਹ ਤੋਂ ਜ਼ਿਆਦਾ ਹੁੰਦੀ, ਤਾਂ ਫਿਰ ਆਪਾਂ ਪਿੰਡ ਜਾ ਕੇ ਬਣਾ ਦਿੰਦੇ ਹਾਂ।
ਹਾਂਜੀ ਹਾਂਜੀ, ਆਪਣੀ ਪਿੰਡ ਜਾ ਕੇ ਬਣਾਉਣ ਦੀ ਸੁਵਿਧਾ ਵੀ ਕਾਰਡ ਹੈਗੀ ਹੈ ਜੀ।
ਓਕੇ ਜੀ।
ਜੋ ਮੈਨੂੰ ਫੋਨ ਕਰੋ, ਦਸ ਜਾਂ ਵੀਹ ਕਾਰਡ ਹੈ ਤਾਂ ਮੈਂ ਆ ਕੇ ਕਾਰਡ ਬਣਾ ਕੇ ਜਾਊਂਗਾ, ਅਗਲੇ ਦਿਨ ਉਹ ਕਾਰਡ ਪਹੁੰਚਦੇ ਕਰੂੰਗਾ ਜੀ।
ਤੇ ਕਾਰਡ ਦੀ ਕਿੰਨੀ ਫੀਸ ਹੁੰਦੀ ਹੈ ਜੀ?
ਕਾਰਡ ਦੀ ਫੀਸ ਮਾਤਰ ਸੌ ਰੁਪਈਆ ਹੀ ਹੈ ਜੀ।
ਤੇ ਤੁਹਾਡਾ ਮੋਬਾਈਲ ਨੰਬਰ ਦੱਸ ਦਿਓ ਜੀ।
ਪਚਾਨਵੇਂ ਤਿੰਨ ਸੌ ਅੱਠ ਜੀ ਜ਼ੀਰੋ ਨੜਿਨਵੇਂ ਛਿਆਹਠ।
ਠੀਕ ਹੈ ਜੀ।
ਹਾਂਜੀ,
ਤੇ ਕਿਹੜਾ ਦੋ ਹਜ਼ਾਰ ਵਾਲਾ ਜਿਵੇਂ ਹੁੰਦਾ ਜੀ, ਉਹ ਕਈ ਕਈਆਂ ਦੇ ਨਹੀਂ ਆਉਂਦੇ।
ਇਹ ਜਿਹੜਾ ਦੋ ਹਜ਼ਾਰ ਰੁਪਈਏ ਵਾਲੀ ਮੋਦੀ ਵਾਲੀ ਸਕੀਮ ਹੈ ਜੀ, ਜਿਹੜੀ ਪੀ ਐਮ ਕਿਸਾਨ ਸਨਮਾਨ ਨਿਧੀ ਯੋਜਨਾ ਵਾਲੀ, ਇਹ ਦੋ ਹਜ਼ਾਰ ਰੁਪਈਏ ਵਾਲੀ ਕਿਸੇ ਦੀ ਤਾਂ ਲੈਂਡ ਸੀਡਿੰਗ ਨੋ ਹੈ, ਕਿਸੇ ਦੀ ਕੇ ਵਾਈ ਸੀ ਹੋਣ ਵਾਲੀ ਰਹਿੰਦੀ ਹੈ।
ਹਾਂਜੀ ਹਾਂਜੀ, ਹਾਂਜੀ ਹਾਂਜੀ।
ਆਪਾਂ ਕੇ ਵਾਈ ਸੀ ਵੀ ਕਰਦੇ ਹਾਂ ਤੇ ਲੈਂਡ ਸੀਡਿੰਗ ਵੀ ਆਪਾਂ ਇਹਦਾ ਵੀ ਹੱਲ ਕਰ ਦਿੰਦੇ ਹਾਂ ਜੀ।
ਮਤਲਬ ਜੇ ਕਿਸੇ ਦੇ ਪੈਸੇ ਰੁਕੇ ਤਾਂ ਆ ਜਾਣਗੇ।
ਹਾਂਜੀ ਹਾਂਜੀ, ਆ ਜਾਂਦੀ ਹੈ ਜੀ।
ਅੱਛਾ, ਜਿਹੜੀ ਪੁਰਾਣੀ ਕਿਸ਼ਤ ਰੁਕੀ ਹੁੰਦੀ ਉਹ ਵੀ ਆ ਜਾਂਦੀ ਜੀ?
ਹਾਂਜੀ, ਉਹ ਵੀ ਆ ਜਾਂਦੀ ਹੈ। ਕਿਸੇ ਦੀਆਂ ਦਸ ਕਿਸ਼ਤਾਂ ਆਈਆਂ, ਕਿਸੇ ਦੀਆਂ ਨੌ ਆਈਆਂ, ਕਿਸੇ ਦੀ ਕੋਈ ਪੰਜ ਆ ਕੇ ਰੁਕ ਗਿਆ, ਜਾਂ ਕਿਸੇ ਦਾ ਕੋਈ ਲੈਂਡ ਸੀਡਿੰਗ ਦੇ ਥਰੂ ਖੜਾ ਕੰਮ, ਤਾਂ ਉਹ ਵੀ ਆਪਾਂ ਕਰਕੇ ਦਿੰਦੇ ਹਾਂ ਹੱਲ ਜੀ ਉਸ ਦਾ ਵੀ।
ਹਾਂਜੀ ਹਾਂਜੀ ਹਾਂਜੀ। ਭਾਵੇਂ ਦਸ ਕਿਸ਼ਤਾਂ ਰੁਕੀਆਂ, ਭਾਵੇਂ ਅੱਠ, ਸਾਰੀਆਂ ਆਉਣਗੀਆਂ ਵਾਪਸ।
ਬਿਲਕੁਲ ਆਉਣਗੀਆਂ ਜੀ, ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਸਾਰੇ ਪੈਸੇ ਉਹਨਾਂ ਦੇ ਆ ਜਾਂਦੇ ਆ ਜੀ।
ਚਲੋ, ਬਹੁਤ ਬਹੁਤ ਮਿਹਰਬਾਨੀ ਜੀ। ਤੇ ਬਾਕੀ ਸੇਵਾ ਦਾ ਮੌਕਾ ਦਿਓ, ਅਸੀਂ ਤਾਂ ਬਹੁਤ ਚਿਰ ਦੇ ਜਾਣਦੇ ਹਾਂ ਤੇ ਰਾਹ ਪੇ ਜਾਂਦੇ ਤੇ ਵਾਹ ਪੇ ਜਾਂਦੇ।
Thank ਬਿਲਕੁਲ ਜੀ, ਹਾਂਜੀ
ਤੁਸੀਂ ਇੱਕ ਵਾਰੀ ਮੌਕਾ ਦੇ ਕੇ ਵੇਖੋ, ਤੁਸੀਂ ਆਪ ਹੀ ਆਖੋਗੇ ਵਾਕਈ ਸੌ ਰੁਪਏ ਚ ਆਉਂਦਾ ਵੀ ਕੀ ਹੈ ਬਾਈ ਯਾਰ।
ਹਾਂਜੀ ਹਾਂਜੀ ਹਾਂਜੀ। ਨਹੀਂ ਆਉਂਦਾ ਜੀ ਕੋਈ ਸੌ ਰੁਪਈਆ, ਜਿਹਦਾ ਪੰਜ ਲੱਖ ਦਾ ਇਲਾਜ ਹੁੰਦਾ ਹੈ ਤੇ ਉਹ ਤਾਂ ਗੁਣੀ।
ਹੈਂ, ਹਾਂ, ਨਾਲੇ ਪਿੰਡ ਆ ਕੇ ਕਰ ਦਿੰਦੇ, ਇਦੋਂ ਵੱਡੀ ਗੱਲ ਕੀ ਹੋਊਗੀ।
ਹਾਂਜੀ ਹਾਂਜੀ ਹਾਂਜੀ, ਬਹੁਤ ਸ਼ੁਕਰੀਆ ਜੀ।
ਹਾਂ, ਬਹੁਤ ਬਹੁਤ ਧੰਨਵਾਦ ਇੰਦਰਜੀਤ ਬਾਈ।